ਖਬਰਾਂ ਦੇ ਇਸ ਬੁਲੇਟਿਨ ਵਿੱਚ ਆਪ ਦਾ ਸਵਾਗਤ ਹੈ। GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਓ ਪੰਜਾਬ ਦੀਆਂ ਕੁਝ ਖਬਰਾਂ ਵੱਲ ਰੁਖ ਕਰਦੇ ਹਾਂ, ਜਿੱਥੇ ਪੰਜਾਬ ਦੇ ਵਿੱਚ ਹਰ ਥਾਂ ਪਾਣੀ ਦੀ ਗੱਲ, ਹੜ੍ਹਾਂ ਦੀ ਗੱਲ, ਨਦੀਆਂ ਦੀ ਗੱਲ, ਪੰਜਾਬ ਵਿੱਚ ਹੜ੍ਹਾਂ ਕਾਰਨ ਮਰੇ ਵਿਅਕਤੀਆਂ ਦੀ ਗੱਲ, ਪਾਣੀ ਵਿੱਚ ਡੁੱਬੇ ਪਿੰਡਾਂ ਦੀ ਗੱਲ ਚੱਲ ਰਹੀ ਹੈ। ਉੱਥੇ ਇੱਕ ਬਹੁਤ ਚਰਚਿਤ ਖਬਰ ਚੱਲ ਰਹੀ ਹੈ, ਸਿਆਸੀ ਗਲਿਆਰਿਆਂ ਦੇ ਵਿੱਚ ਉਹਨੂੰ ਬੜੀ ਉਹਦੇ ਨਾਲ ਦੇਖਿਆ ਜਾ ਰਿਹਾ ਵੀ ਇਹ ਮਾਜਰਾ ਕੀ ਹੈ। ਆਓ ਮਾਜਰਾ ਦੇਖੀਏ, ਮਾਜਰੇ ਦੀ ਗੱਲ ਕਰੀਏ। ਹਰਮੀਤ ਸਿੰਘ ਪਠਾਨ ਮਾਜਰਾ ਜੋ ਆਪ ਦੇ ਐਮਐਲਏ ਨੇ ਸਨੌਰ ਹਲਕੇ ਤੋਂ ਪਟਿਆਲੇ ਜ਼ਿਲ੍ਹੇ ਵਿੱਚ, ਬਹੁਤ ਹੀ ਧੜੱਲੇਦਾਰ ਪਾਵਰਫੁੱਲ ਐਮਐਲਏ ਉਹਨਾਂ ਨੂੰ ਗਿਣਿਆ ਜਾਂਦਾ। ਜਦੋਂ ਸਰਕਾਰ ਬਣੀ ਸੀਗੀ, ਸਰਕਾਰ ਬਣਨ ਤੋਂ ਕੁਝ ਸਮੇਂ ਬਾਅਦ ਵੀ ਉਹਨਾਂ ਦੇ ਕੰਮਕਾਰ ਬਾਰੇ, ਉਹਨਾਂ ਦੀ ਗੱਲਬਾਤ ਬਾਰੇ, ਉਹਨਾਂ ਦੇ ਇੱਕ 2014 ਦੇ ਕੇਸ ਬਾਰੇ ਬੜਾ ਰੌਲਾ ਪਿਆ ਸੀਗਾ। ਮੀਡੀਆ ਦੇ ਵਿੱਚ ਵੀ ਬੜੀ ਗੱਲ ਚੱਲੀ ਸੀਗੀ। ਸਰਕਾਰ ਤੋਂ ਪਠਾਨ ਮਾਜਰਾ ਵਿਰੁੱਧ ਕੇਸ ਦਰਜ ਕਰਨ ਦੀ, ਉਹਨਾਂ ਵਿਰੁੱਧ ਤਫਤੀਸ਼ ਕਰਵਾਉਣ ਦੀ ਆਮ ਲੋਕਾਂ ਨੇ ਮੰਗ ਕੀਤੀ ਸੀਗੀ। ਇੱਕ ਲੇਡੀ ਵੱਲੋਂ ਮੀਡੀਆ ਸਾਹਮਣੇ ਆ ਕੇ ਕਿਹਾ ਗਿਆ ਸੀਗਾ ਕਿ 2014 ਦੇ ਵਿੱਚ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਮੇਰੇ ਨਾਲ ਰੇਪ ਕੀਤਾ, ਪਰ ਉਸ ਸਮੇਂ ਸਰਕਾਰ ਨੇ ਨਹੀਂ ਸੁਣੀ। ਕਿਸੇ ਨੂੰ ਮਾਂ ਬਾਦੀ, ਕਿਸੇ ਨੂੰ ਮਾਂ ਸਵਾਦੀ ਵਾਲੀ ਗੱਲ ਹੈ। ਪਹਿਲਾਂ ਸਰਕਾਰ ਨੂੰ ਇਹੀ ਪਠਾਨ ਮਾਜਰਾ ਠੀਕ ਲੱਗਦਾ ਸੀਗਾ ਤੇ ਹੁਣ ਸਰਕਾਰ ਵੱਲੋਂ ਉਸ ਵਿਰੁੱਧ 26 ਤਰੀਕ ਨੂੰ ਪਰਚਾ ਦਰਜ ਕਰ ਦਿੱਤਾ ਗਿਆ। ਹੁਣ ਇਹ ਮਾਂ ਬਾਦੀ ਹੋ ਗਏ ਨੇ। ਸੋ ਗੱਲ ਕਰਦੇ ਹਾਂ ਉਸ ਐਪਲੀਕੇਸ਼ਨ ਤੇ, ਪਹਿਲਾਂ ਕਿਉਂ ਨਹੀਂ ਕੋਈ ਕਾਰਵਾਈ ਕੀਤੀ ਗਈ, ਹੁਣ 26 ਤਰੀਕ ਨੂੰ ਪਰਚਾ ਦਰਜ ਕਰਕੇ ਪਠਾਨ ਮਾਜਰਾ ਦੀ ਸੁਰੱਖਿਆ ਵਾਪਸ ਲੈ ਲਈ ਗਈ। ਜਦੋਂ ਪਠਾਨ ਮਾਜਰਾ ਨੂੰ ਲੱਗਿਆ ਕਿ ਉਹਨਾਂ ਦੀ ਹੁਣ ਗ੍ਰਿਫਤਾਰੀ ਹੋਵੇਗੀ, ਉਹ ਭੱਜ ਕੇ ਹਰਿਆਣੇ ਦੇ ਵਿੱਚ ਕਰਨਾਲ ਦੇ ਲਾਗੇ ਦਪਰੀ ਪਿੰਡ ਵਿੱਚ ਚਲੇ ਗਏ, ਜਿੱਥੇ ਸੁਣਿਆ ਸ਼ਾਇਦ ਉਹਨਾਂ ਦੇ ਸਹੁਰਾ ਪਰਿਵਾਰ ਰਹਿੰਦਾ ਤੇ ਉੱਥੇ ਹੀ ਇਹ ਭਗਵੰਤ ਮਾਨ ਦੇ ਮਿਸਿਸ ਦੇ ਨੇੜੇ ਦੀ ਰਿਸ਼ਤੇਦਾਰੀ ਵਿੱਚੋਂ ਫੁੱਫੜ ਲੱਗਦੇ ਹਨ। ਪੰਜਾਬ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਨੇ ਉੱਥੇ ਰੇਡ ਕੀਤੀ, ਜਿਸ ਦੇ ਨਾਲ ਹਰਿਆਣਾ ਦੀ ਪੁਲਿਸ ਵੀ ਸੀਗੀ। ਦੱਸਦੇ ਆ ਜਿਵੇਂ ਪਠਾਨ ਮਾਜਰਾ ਜੀ ਨੇ ਆਪਣੀ ਇੱਕ ਵੀਡੀਓ ਦੇ ਵਿੱਚ ਕਿਹਾ ਕਿ ਉਹਨਾਂ ਵੱਲੋਂ ਸਾਰੀ ਪੁਲਿਸ ਫੋਰਸ ਨੂੰ, ਜਿਸ ਦੇ ਵਿੱਚ ਐਸਐਸਪੀ ਰੈਂਕ ਦੇ ਵਿਅਕਤੀ ਆਫੀਸਰ ਸ਼ਾਮਲ ਸਨ, ਪੰਜਾਬ ਪੁਲਿਸ ਦੀ ਭਾਰੀ ਗਿਣਤੀ ਦੇ ਵਿੱਚ ਫੋਰਸ ਸੀ, ਉਹਨਾਂ ਨੂੰ ਅਰੈਸਟ ਕਰਨ ਵਾਸਤੇ ਗਏ। ਉਹਨਾਂ ਨੂੰ ਪਹਿਲਾਂ ਉਹਨਾਂ ਨੇ ਚਾਹ ਪਿਲਾਈ, ਫਿਰ ਨਾਸ਼ਤਾ ਖਿਲਾਉਣ ਦੇ ਚੱਕਰ ਵਿੱਚ, ਰੋਟੀ ਖਿਲਾਉਣ ਦੇ ਚੱਕਰ ਵਿੱਚ ਉਥੋਂ ਫਰਾਰ ਹੋ ਗਏ। ਪਠਾਨ ਮਾਜਰਾ ਵੱਲੋਂ ਆਪਣੀਆਂ ਇੱਕ ਟੀਵੀ ਤੇ ਵੱਖ-ਵੱਖ ਇੰਟਰਵਿਊ ਜਾਰੀ ਕਰਦੇ ਹੋਏ ਕਿਹਾ ਗਿਆ ਕਿ ਮੈਂ ਸਰਕਾਰ ਦੇ, ਮੈਂ ਆਪ ਦੇ ਦਿੱਲੀ ਵਾਲੇ ਲੀਡਰਾਂ ਦੇ ਵਖੀਏ ਉਧੇੜ ਦੇਵਾਂਗਾ, ਮੈਨੂੰ ਪਤਾ ਇਹਨਾਂ ਨੇ ਕੀ ਕੀ ਕੀਤਾ ਹੋਇਆ। ਹੁਣ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਸਰਕਾਰ ਉਸ ਦੇ ਕਿਵੇਂ ਬਖੀਏ ਉਧੇੜਦੀ ਹੈ, ਕਾਨੂੰਨ ਉਸ ਦੇ ਕਿਵੇਂ ਬਖੀਏ ਉਧੇੜਦਾ, ਕਿ ਸਰਕਾਰ ਉਸ ਵਿਰੁੱਧ ਕੋਈ ਵਧੀਆ ਚਾਰਜ ਸ਼ੀਟ ਜਾਰੀ ਕਰ ਸਕੇਗੀ। ਆਪਣੀ ਰਾਏ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦਿਓ। ਧੰਨਵਾਦ।